C B S A ਦੇ ਅਧਿਕਾਰੀਆਂ ਦੇ ਵੱਲੋਂ ਵੈਂਕੂਵਰ ਇੰਟਰਨੈਸ਼ਨਲ ਮੇਲ ਸੈਂਟਰ ਦੇ ਉੱਤੇ ਇੱਕ ਪੈਕੇਜ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਦੇ ਅੰਦਰੋਂ ਅਫੀਮ ਬਰਾਮਦ ਹੋਈ ਹੈ। ਚਾਕਲੇਟ ਦੇ ਬਾਰ ਸੀਗੀਆਂ, ਚਾਕਲੇਟ ਦੇ ਪੈਕਿੰਗ ਸੀਗੀ, ਉਸ ਦੇ ਅੰਦਰ ਅਫੀਮ ਜਿਹੜੀ ਸੀਗੀ ਉਹ ਪਾਈ ਹੋਈ ਸੀਗੀ ਔਰ ਇਹ ਕੋਰੀਅਰ ਕੀਤੀ ਗਈ ਸੀ ਇੰਡੀਆ ਤੋਂ। Canada Border Service Agency C B S A ਦੇ ਅਧਿਕਾਰੀਆਂ ਦੇ ਵੱਲੋਂ ਵੈਂਕੂਵਰ ਇੰਟਰਨੈਸ਼ਨਲ ਮੇਲ ਸੈਂਟਰ ਦੇ ਉੱਤੇ ਇੱਕ ਪੈਕੇਜ ਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸ ਦੇ ਅੰਦਰੋਂ ਅਫੀਮ ਬਰਾਮਦ ਹੋਈ ਹੈ। ਇਹ ਪੈਕੇਜ ਇੰਡੀਆ ਤੋਂ ਕੋਰੀਅਰ ਕੀਤਾ ਗਿਆ ਸੀ ਔਰ ਵੈਂਕੂਵਰ ਦੇ ਇੰਟਰਨੈਸ਼ਨਲ ਮੇਲ ਸੈਂਟਰ ਦੇ ਉੱਤੇ ਜਦੋਂ ਇਹ ਪਹੁੰਚਿਆ ਤਾਂ C B S A ਦੇ ਅਧਿਕਾਰੀਆਂ ਨੂੰ ਸ਼ੱਕ ਪਿਆ, ਤਾਂ ਉਹਨਾਂ ਨੇ ਜਦੋਂ ਇਸ ਦੀ ਤਲਾਸ਼ੀ ਲਈ ਤਾਂ ਇਸ ਦੇ ਅੰਦਰੋਂ ਅਫੀਮ ਬਰਾਮਦ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਚਾਕਲੇਟ ਦੇ ਬਾਰ ਸੀਗੀਆਂ, ਚਾਕਲੇਟ ਦੇ ਪੈਕਿੰਗ ਸੀਗੀ, ਉਸ ਦੇ ਅੰਦਰ ਅਫੀਮ ਜਿਹੜੀ ਸੀਗੀ ਉਹ ਪਾਈ ਹੋਈ ਸੀਗੀ ਔਰ ਇਹ ਕੋਰੀਅਰ ਕੀਤੀ ਗਈ ਸੀ ਇੰਡੀਆ ਤੋਂ ਔਰ ਦੋ ਸੌ ਦੋ ਗ੍ਰਾਮ ਇਹਦੀ ਕੁਆਂਟੀਟੀ ਦੱਸੀ ਜਾ ਰਹੀ ਹੈ। ਲਗਭਗ ਵੀਹ ਤੋਲੇ ਜਿਹੜੀ ਹੈ ਉਹ ਅਫੀਮ ਇੰਡੀਆ ਤੋਂ ਕੈਨੇਡਾ ਭੇਜੀ ਗਈ ਸੀ, ਵੈਂਕੂਵਰ ਦੇ ਇੰਟਰਨੈਸ਼ਨਲ ਮੇਲ ਸੈਂਟਰ ਦੇ ਉੱਤੇ ਪਹੁੰਚੀ ਸੀ। ਅੱਗੇ ਕਿਹੜੀ ਥਾਂ ਦੇ ਉੱਤੇ ਡਿਲੀਵਰ ਹੋਣੀ ਸੀ, ਇਸ ਦੇ ਬਾਰੇ ਤਾਂ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ, ਕੋਈ ਸਾਂਝੀ ਨਹੀਂ ਕੀਤੀ ਗਈ ਹੈ ਕਿ ਇੰਡੀਆ ਤੋਂ ਕਿਸ ਨੇ ਡਿਲੀਵਰ ਕੀਤੀ ਸੀ, ਇੰਡੀਆ ਤੋਂ ਕੋਰੀਅਰ ਕਰਨ ਵਾਲਾ ਵਿਅਕਤੀ ਕੌਣ ਹੈ ਔਰ ਵੈਂਕੂਵਰ ਦੇ ਵਿੱਚ ਅੱਗੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕਿਹੜੀ ਥਾਂ ਦੇ ਉੱਤੇ ਜਾਣੀ ਸੀ, ਇਹ ਕਿਹੜੀ ਸਿਟੀ ਦੇ ਵਿੱਚ ਜਾਣੀ ਸੀ, ਇਸ ਦੇ ਬਾਰੇ ਵੀ ਕੋਈ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਪਰ C B S ਦੇ ਵੱਲੋਂ ਜ਼ਰੂਰ ਜਦੋਂ ਸ਼ੱਕ ਪਿਆ ਉਹਨਾਂ ਨੂੰ ਤਾਂ ਉਹਨਾਂ ਨੇ ਇਸ ਪੈਕੇਜ ਦੀ ਤਲਾਸ਼ੀ ਲਈ, ਇਸ ਪੈਕੇਜ ਨੂੰ ਖੋਲ੍ਹਿਆ ਤਾਂ ਅੰਦਰ ਚਾਕਲੇਟ ਦੇ ਬਾਰਸ ਦੇ ਵਿੱਚ ਅਫੀਮ ਜਿਹੜੀ ਸੀਗੀ ਉਹ ਸਪਲਾਈ ਕੀਤੀ ਜਾ ਰਹੀ ਸੀ ਔਰ ਦੋ ਸੌ ਦੋ ਗ੍ਰਾਮ ਇਸ ਦੀ ਕੁਆਂਟੀਟੀ ਦੱਸੀ ਜਾ ਰਹੀ ਹੈ। ਲਗਭਗ ਵੀਹ ਤੋਲੇ ਜਿਹੜੀ ਹੈ ਇਸ ਦੀ ਕੁਆਂਟੀਟੀ ਬਣਦੀ ਹੈ, ਜਿਹੜੀ ਕਿ ਇੰਡੀਆ ਤੋਂ ਇਹ ਸਪਲਾਈ ਕੀਤੀ ਜਾ ਰਹੀ ਸੀ। ਰੈਡ ਐਫ ਐਮ ਦੇ ਲਈ Gagandeep Singh ਦੀ Report.